ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਲਾਜ਼ਮੀ ਚੋਇਆ ਕਰੋ। ਜੇ ਕੋਈ ਦੂਰ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੇ, ਜੇ ਕੋਈ ਨੇੜੇ ਵਾਲਾ ਤੇ ਆ ਕੇ ਵੀ ਚਵਾਈ ਕਰ ਸਕਦੇ ਜੇ। ਗੱਭਣ ਡੰਗਰ ਨੂੰ ਤਿੱਪ ਕੇ ਵਰਾ ਕੇ ਤਸੱਲੀ ਕਰਕੇ ਲੈ ਕੇ ਜਾਓ, ਕੋਈ ਉਲਾਂਭੇ ਵਾਲੀ ਗੱਲ ਨਾ ਰਵੇ। ਪਹੁੰਚੇ ਆ ਪਿੰਡ ਗੱਗੋ ਬੂਹਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਬਈ ਹਨਾ। ਠੀਕ ਆ, ਤੇ ਬਾਈ ਦਲਬੀਰ ਕੋਲ ਪਹੁੰਚੇ ਆ, ਕਰਦੇ ਆ ਗੱਲਬਾਤ, ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਓਕੇ ਰਿਪੋਰਟਾਂ ਜੀ?
ਹਾਂਜੀ ਹਾਂਜੀ, ਓਕੇ ਸੰਧੂ ਸਾਹਿਬ।
ਚਾ ਸ਼ੁਕਰ ਹੈ ਜੀ, welcome ਤੁਹਾਨੂੰ।
ਹਾਂਜੀ ਹਾਂਜੀ ਜੀ। ਹਾਂ,
ਤੇ ਐਡਰੈਸ ਕਰੀਏ ਬਾਈ ਨੋਟ ਕਰਾ।
ਨਾਂ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਠੀਕ ਹੈ, ਮੋਬਾਈਲ ਨੰਬਰ ਜੀ?
9781309418।
ਠੀਕ ਹੈ ਜੀ।
ਹਾਂਜੀ
ਤੇ ਵੱਡੀ ਮੈਂਹ ਤੋਂ ਕਰੀਏ ਸ਼ੁਰੂਆਤ ਨਾ, ਸੂਈ ਸਵਾਈ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ।
ਠੀਕ ਆ। ਲਓ ਜੀ ਸੱਜਣੋ, ਵੱਡੀ ਮੈਂਹ ਤੁਹਾਨੂੰ ਵਿਖਾਉਣੇ ਆ ਤੇ ਪੂਰੀ ਜ਼ਬਰਦਸਤ ਮੈਂਹ ਆ। ਇਹਨੂੰ ਬਾਈ ਜੀ ਸਿੱਧੀ ਲੈ ਜਾਓ। ਤੇ ਕਿੰਨਵਾਂ ਸੂਆ ਹੋਊਗੀ?
ਸੰਧੂ ਸਾਹਿਬ ਕੋਈ ਦੂਜਾ ਮੰਨ ਲੈ, ਤੀਜੇ ਸੂਈ ਉਤਰਾ ਜੀ।
ਤੀਜੇ ਸੂਏ ਹਨਾ।
ਹਾਂਜੀ।
ਤੇ ਦੁੱਧ ਕਿੰਨਾ ਹੋਊਗਾ ਜੀ?
12 ਲੀਟਰ ਸੰਧੂ ਸਾਹਿਬ, ਖੁੱਲਾ ਡੁੱਲਾ।
12 ਕਿਲੋ।
ਹਾਂਜੀ ਹਾਂਜੀ।
ਕੱਦ ਪੂਰਾ ਵੱਡਾ ਹਨਾ।
ਕੱਦ ਪੂਰਾ ਵੱਡਾ ਹੁੰਦਾ।
ਵਾਹ ਵਾਹ ਵਾਹ। ਤੇ ਮਗਰ ਕੱਟੀ ਕੱਟਾ ਏ।
ਕੱਟਾ ਜੀ, ਕੱਟਾ ਕੱਟਾ। ਹਾਂਜੀ ਹਾਂਜੀ।
ਠੀਕ ਠੀਕ ਆ। ਮਗਰ ਸੱਜਣੋ ਕੱਟਾ ਏ ਤੇ 12 ਕਿਲੋ ਮੌਕੇ ਦਾ ਦੁੱਧ ਹੋਊਗਾ। ਸੂਈ ਨੂੰ ਹੋ ਗਏ ਬਾਈ 10-15 ਦਿਨ?
ਇਹ ਨਹੀਂ ਸੰਧੂ ਸਾਹਿਬ, 25 ਕੁ ਦਿਨ ਹੋ ਗਏ ਆ, ਝੂਠ ਨਹੀਂ ਮਾਰਨਾ।
ਅੱਛਾ, 25 ਕੁ ਦਿਨ ਹੋ ਗਿਆ।
ਹਾਂਜੀ ਹਾਂਜੀ।
ਠੀਕ, ਬੱਚਾ ਵਿਖਾ ਹੀ ਦਈਏ ਨਾ।
ਹਾਂ, ਉਹ ਬੈਠਾ ਵਿਖਾ ਹੀ ਦਓ।
ਲਓ ਸੱਜਣੋ, ਇਹ ਬੱਚਾ ਆ ਜੇ ਬੈਠਾ। ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸੰਧੂ ਸਾਹਿਬ ਦੁੱਧ ਬੜਾ ਇਹਨੇ ਪੀਤਾ ਵਾ ਖੁੱਲਾ ਹੀ।
ਲੋਹਾ ਆ ਬੱਚਾ ਏ, ਕੋਈ 20-25 ਦਿਨ ਹੋ ਗਏ ਸੂਈ ਨੂੰ।
ਹਾਂ।
ਠੀਕ ਆ, ਤੇ ਦੁੱਧ 12 ਕਿਲੋ।
ਹਾਂਜੀ ਹਾਂਜੀ ਸੰਧੂ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਈ ਜੀ ਲਾ ਦਿਓ ਮਾੜੀ ਜੀ, ਮਗਰੋਂ ਵਿਖਾ ਦਈਏ ਹੋਰ। ਲੇਵਾ ਬੜਾ ਪੱਧਰ ਪੁੱਧਰ ਹਨਾ।
ਹਾਂਜੀ ਹਾਂਜੀ।
ਰੇਟ ਬਾਈ ਜੀ ਕਿੰਨਾ ਕੁ ਰਹਿ ਗਿਆ?
ਸੰਧੂ ਸਾਹਿਬ ਮੁੱਲ ਤੇ ਤਾਂ ਆਪਾਂ 1.25 ਕਰਦੇ ਆ ਤੇ 1.15 ਦੀ ਦੇ ਦਈਏ।
ਅੱਛਾ, ਹਾਂ ਨਾ ਨਹੀਂ, ਹਾਂ ਨਾ ਕਰੀਏ, ਜਾਇਜ਼ ਹੀ ਕਰ ਦਈਏ, ਪਾਣੀ ਪੂਣੀ ਆਇਆ।
ਚਲ 12 ਦੀ ਦੇ ਦਾਂਗੇ ਸੰਧੂ ਸਾਹਿਬ।
ਹੋਰ ਕਰਦੇ
ਸੰਧੂ ਸਾਹਿਬ 10 ਦੀ, 10 ਦੀ ਸੰਧੂ ਸਾਹਿਬ ਕਰ ਦਾਂਗੇ ਮਾਨਤਾਨ, ਫੇਰ ਆਇਆ ਗਏ ਤਾਂ 10 ਦੀ।
ਨਹੀਂ, ਹੋਰ ਕਰਦੇ
ਮੈਂ ਨਾ ਮੌਕੇ ਤੇ ਕਰ ਦਾਂਗੇ ਆਪਾਂ ਮਾਨਤਾਨ।
ਪੂਰੇ ਇੰਨੇ ਦੀ ਕਰਦੇ ਹੈਂ।
ਨਹੀਂ ਸੰਧੂ ਸਾਹਿਬ, ਕਰ ਦਾਂਗੇ ਆਪਾਂ ਮਾਨਤਾਨ, ਕਰ ਦਾਂਗੇ 10 10 ਚ ਮਾਨਤਾਨ ਖੁੱਲਾ ਕਰ ਦਾਂਗੇ।
ਚੱਲ ਦੋ ਛੱਡ ਦੇ, 8 ਦੀ ਦੇ ਦੇ, 8 ਦੀ ਦੇ ਦੇ ਹਨਾ।
ਚਲ 8 ਦੀ ਹੋ ਗਈ ਸੰਧੂ ਸਾਹਿਬ। ਹਾਂ, ਏਡੀ ਮੱਝ ਸੰਧੂ ਸਾਹਿਬ ਉਹਦਾ 8 ਦੀ ਆਉਣੀ ਨਹੀਂ ਕਦੇ।
ਤੇ 12 ਕਿਲੋ ਮੌਕੇ ਦਾ। ਨਹੀਂ, ਮੈਂਹ ਵੱਡੀ ਆ, ਪੂਰੀ ਜ਼ਬਰਦਸਤ ਹੈ ਸੱਜਣੋ।
ਹੈ। ਹਾਂਜੀ ਹਾਂਜੀ।
ਆਰਡਰ ਕੁਆਲਿਟੀ ਇੱਕ ਨਾ ਬਿਲਕੁਲ ਨੇੜ ਤੋਂ ਚੈੱਕ ਕਰਾਉਣੇ ਆ, ਫੜਿਓ ਪੂਛ ਪਾਛ। ਵਾਹ ਵਾਹ, ਲੇਵਾ ਵੇਖੋ ਕਰਮ ਵਾਲੀ ਲਾਈ ਫਿਰਦੀ, ਥਣ ਬਹੁਤ ਸੋਹਣਾ ਲੱਗਾ, ਸਿੰਗ ਸੁੰਗ ਦੀ ਕੁਆਲਿਟੀ ਚੰਗੀ, ਮੈਂਹ ਵੀ ਵਜਨ ਵੀ ਚੰਗਾ। ਲਓ ਜੀ ਠੀਕ ਆ। ਦੂਜੇ ਨੰਬਰ ਤੇ ਤਿਆਰੀ ਦੇ ਮੈਂਹ ਆ ਗਏ ਨਾ, ਖੋਲ ਦੀ।
ਹਾਂ, ਤਿਆਰੀ ਜੇ ਦੂਜਾ ਸੂਆ ਸੰਧੂ ਸਾਹਿਬ।
ਓਕੇ ਜੀ।
ਹਾਂਜੀ।
ਦਿਨ ਕਿੰਨੇ ਕੁ ਰਹਿ ਗਏ?
ਸੰਧੂ ਸਾਹਿਬ ਹਫ਼ਤਾ ਕੁ ਲੈ ਜੂਗੀ ਅਜੇ।
ਅੱਛਾ ਜੀ, ਓਕੇ।
ਹਾਂਜੀ।
ਲਓ ਜੀ, ਦੂਜਾ ਸੂਆ ਜੀ ਤੇ ਆਹ ਲੇਵਾ ਜੀ, ਝੋਟੀ ਜੀ। ਲਓ ਜੀ, ਤੇ ਇਹਦਾ ਰੇਟ ਬਾਈ ਜੀ?
ਸੰਧੂ ਸਾਹਿਬ ਇਹਦਾ 85,000 ਕਰਦੇ ਆਪਾਂ ਮੁੱਲ ਇਹਦਾ ਜੀ।
ਤੇ ਹਾਂ ਤੇ ਨਾ ਹੀ
80 ਦੀ ਦੇ ਦਈਏ,
ਜਾਇਜ਼ ਕਰਕੇ ਦੇ
ਦੋ ਛੱਡ ਦਾਂਗੇ 80 ਚੋਂ।
75 ਦੀ ਨਾ ਨਾ ਕਰ ਦਈਏ, 75 ਦੀ ਜਾਣ ਦੇ, ਜਾਣ ਦੇ,
76 ਦੀ ਚਲੋ ਜਾਣ ਦੋ। ਚਲੋ ਸੰਧੂ ਸਾਹਿਬ, ਤੁਸੀਂ ਬੜਾ ਚਿਰ ਬਾਅਦ ਵੀਡੀਓ ਬਣਾਉਣਾ ਹੈ ਹੁਣ, ਤੁਹਾਨੂੰ ਮੋੜਨਾ ਨਹੀਂ ਆਪਾਂ।
ਕੋਈ ਨਹੀਂ, ਜੀਂਦੀ ਰਵੇ ਹਨਾ, ਜਿੰਦੇ ਘਰ ਜਾਵੇ।
ਹਾਂਜੀ ਹਾਂਜੀ ਹਾਂਜੀ।
ਤੇ ਆ ਗਈ ਸੂਈ ਸਵਾਈ ਜਰਸੀ ਆ ਨਾ, ਵੱਛੀ ਦਿੱਤੀ ਆ, ਵੱਛਾ ਦਿੱਤਾ ਆ ਜੇ, ਤੜਕੇ ਸੂਈ ਆ।
ਜਰਸੀ ਆ ਗਈ। ਹਾਂਜੀ ਹਾਂਜੀ, ਨਹੀਂ ਵੱਛਾ ਜੀ। ਹਾਂ ਹਾਂ, ਵਿਖਾ ਦਿਓ। ਹਾਂ, ਤੜਕੇ ਸੂਈ ਸੰਧੂ ਸਾਹਿਬ।
ਠੀਕ ਆ, ਵੱਛਾ ਦਿੱਤਾ ਸੱਜਣੋ, ਵੱਛੇ ਨੂੰ ਜਨਮ ਦਿੱਤਾ।
ਉਹ
ਤੇ ਲੇਵਾ ਲੂਵਾ ਵੇਖੋ, ਪਿਓਰ ਜਰਸੀ ਪੰਜਾਬ ਵਾਲੀ। ਚੋਣ ਕਹਿੰਦੀ 100।
ਓਕੇ ਸੰਧੂ ਸਾਹਿਬ, ਕੋਈ ਵੰਗਾ ਵੀ ਨਹੀਂ ਪਾਉਣਾ, ਇਦਾਂ ਹੀ ਬਹਿ ਜਾਣਾ ਆਪਾਂ।
ਅੱਛਾ, ਕਲਰ ਬੜਾ ਸੋਹਣਾ ਹਨਾ, ਰੈੱਡ ਜਿਹਾ।
ਹਾਂਜੀ ਹਾਂਜੀ।
ਕੋਈ ਦੱਸਿਆ ਮਾਲਕਾਂ ਨੇ ਕਿੰਨਾ ਕੁ ਦੁੱਧ ਭਾਂਡੇ ਪਾਇਆ?
18 ਕੁ ਲੀਟਰਾਂ ਦੇ ਭਰਾਇਆ ਪਿਛਲੀ ਵਾਰੀ।
ਠੀਕ ਹੈ, ਠੀਕ।
ਹਾਂਜੀ।
ਬਾਕੀ ਪਿਓਰ ਜਰਸੀ ਆ, ਵਾਕਈ ਆ ਕੋਈ ਚੀਜ਼ ਆ ਨਾ, ਸੀਲ ਆ ਪੂਰੀ
ਇੱਧਰ ਦੇਖੋ ਸੰਧੂ ਸਾਹਿਬ, ਹੈ ਆ ਸੀਐਸ ਲੱਗ ਵਿੱਥ ਵੇਖੋ ਸੰਧੂ ਸਾਹਿਬ, ਮਾੜੀ ਜਿਹੀ ਇੱਧਰ ਲਿਆਓ ਕੈਮਰਾ, ਥਣਾਂ ਦੀ ਵੇਖੀ ਵੇਖੋ, ਡਰਦੀ ਉਹਦਾ ਵੇਖੋ ਇੱਧਰ।
ਜੀ। ਹਾਂ ਬਿਲਕੁਲ ਬਿਲਕੁਲ, ਹਾਂ ਵਿਰਲ ਬੜੀ ਆ, ਵਿਰਲ ਚੰਗੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਇਹਦਾ ਰੇਟ ਬਾਈ ਜੀ ਕਿੰਨਾ ਕੁ?
ਸੰਧੂ ਸਾਹਿਬ ਇਹਦਾ ਮੁੱਲ ਆਪਾਂ 65 ਕਰਦੇ ਹਾਂ।
ਅੱਛਾ, ਹਾਂ ਤੇ ਨਾ ਬਾਈ ਜੀ 60 ਦੀ ਨਾ ਦੇ ਦਈਏ?
ਹਾਂਜੀ। ਹਾਂ ਨਾ 62 ਦੀ ਦੇ ਦਈਏ। ਚਲੋ ਸੰਧੂ ਸਾਹਿਬ ਤੁਸੀਂ ਕਹਿ ਦਿੱਤਾ ਜੀ, 60 ਦੀ ਦੇ ਦਾਂਗੇ ਸੰਧੂ ਸਾਹਿਬ।
ਦੇ ਦਿਓ 60 ਦੀ ਹਨਾ। ਠੀਕ ਆ, ਵੈੜ ਵੀ ਚੰਗੀ ਆ।
ਹਾਂਜੀ
ਤੇ ਆ ਗਈ ਵੈੜ ਗੱਭਣ ਹਨਾ,
ਹਾਂਜੀ, ਗੱਭਣ ਆ ਗਈ ਜੀ, ਇਹ ਵੀ ਹਫ਼ਤਾ ਕੁ ਲੈ ਜੂਗਾ ਜੀ।
ਲੈ ਜਾਣਾ ਨੇ। ਲਓ ਜੀ, ਪਰਾਂ ਨੂੰ ਤੋਰ ਦਿਓ। ਦਿਨ 8 ਲੈ ਜਾਣੇ ਸੱਜਣੋ। ਥਣ ਲੇਵਾ ਬਹੁਤ ਸੋਹਣਾ ਇਹਦਾ ਵੀ, HF ਚ ਆ ਗਈ। ਲਓ ਜੀ, ਲਓ ਜੀ, ਲੇਵਾ ਵੇਖੋ, ਥਣ ਬਹੁਤ ਸੋਹਣੇ ਲੱਗੇ, ਅਡਰ ਕੁਆਲਿਟੀ। ਮਗਰੋਂ ਇਹਨੂੰ ਕਰ ਦਿਓ ਜੀ, ਲਾ ਦਿਓ। ਲੇਵਾ ਚੰਗਾ ਹਨਾ, ਬਣ ਜੂਗੇ ਜੀ।
ਹਾਂ ਹਾਂਜੀ।
ਤੇ ਰੇਟ ਬਾਈ ਜੀ?
ਸੰਧੂ ਸਾਹਿਬ 62,000 ਕਰਦੇ ਦਾ ਮੁੱਲ ਆਪਾਂ, 55,000 ਦੀ ਦੇ ਦਾਂਗੇ।
ਹਾਂ ਨਾ ਬਾਈ ਜੀ 52 ਦੀ ਨਾ ਕਰ ਦਿੰਦੇ, ਚੱਲ 53 ਦੀ ਕਰ ਦੇ, ਕਰ ਦਿਓ।
ਨਹੀਂ ਸੰਧੂ ਸਾਹਿਬ, ਧੱਕਾ ਹੋ ਜਾਣਾ ਜੀ। ਚਲੋ ਠੀਕ ਹੈ ਸੰਧੂ ਸਾਹਿਬ।
ਇੱਕ ਆ ਗਈ ਸਿੰਗਾਂ ਵਾਲੀ ਹਨਾ, ਝੁੰਗੀ।
ਹਾਂਜੀ ਹਾਂਜੀ।
ਇਹ ਵੀ ਦਿਨ, ਅੱਛਾ ਦਿਨ ਕਿੰਨੇ ਰਹਿ ਗਏ?
ਇਹ ਦੂਜਾ ਸੂਆ ਸੰਧੂ ਸਾਹਿਬ, ਦੂਜਾ ਸੂਆ ਸੂਣਾ ਇਹਨੇ। ਦੇਣੇ ਵੀ ਇਹ 5-7 ਦਿਨ ਲੈ ਜੂਗੇ। ਹਾਂਜੀ।
ਲੈ ਜਾਣੇ ਆ, ਤੋਰ ਦੋ। ਲਓ ਜੀ, ਲੇਵਾ ਸੱਜਣੋ ਖੁੱਲ੍ਹਾ ਏ ਤੇ ਪਰ ਥੋੜ੍ਹਾ ਜਿਹਾ ਲੇਵੇ ਦੀ ਬਣਤਰ ਗਾਂਹ ਨੂੰ ਆ। ਬਾਕੀ ਆ ਕਰ ਦਿਓ, ਕਰ ਦਿਓ।
ਐ ਕਰਾਂ ਲੰਮੀ ਬੰਦ।
ਲਓ ਜੀ, ਲੇਵਾ ਵੇਖੋ ਅਗਲੇ ਬੰਨੇ ਉਨਾ ਹੀ ਅਗਲੇ ਬੰਨੇ ਲਾਈ ਫਿਰਦੀ ਕਰਮਾਂ ਵਾਲੀ। ਲਿਓ ਤੇ ਜਾਇਜ਼ ਹੀ ਕੀਮਤ ਆ।
ਹਾਂਜੀ ਸੰਧੂ ਸਾਹਿਬ, ਮੁੱਲ ਇਹਦਾ 40 ਕੁ ਕਰਦੇ ਆਪਾਂ।
ਕਿੰਨੇ? ਹਾਂ ਨਾ।
ਹਾਂ ਨਾ, 35 ਦੀ ਦੇ ਦਈਏ।
35 ਦੀ?
ਹਾਂਜੀ।
30 ਦੀ ਨਾ ਕਰ ਦਈਏ?
ਨਹੀਂ ਸੰਧੂ ਸਾਹਿਬ।
ਕਰ ਦਈਏ।
ਨਹੀਂ, 30 ਦੀ ਨਹੀਂ ਹੋਣੀ ਸੰਧੂ ਸਾਹਿਬ।
31 ਦੀ ਕਰ ਦਈਏ?
33,000 ਦੀ ਸੰਧੂ ਸਾਹਿਬ ਦੇ ਦਾਂਗੇ।
ਜਾਂ 32 ਦੀ ਕਰ ਦੇ।
ਚਲੋ ਠੀਕ ਹੈ ਸੰਧੂ ਸਾਹਿਬ।
32,000 ਦੀ ਕਰ ਦੇ।
ਠੀਕ ਹੈ ਸੰਧੂ ਸਾਹਿਬ।
ਲਓ ਸੱਜਣੋ, ਆਹ ਪਸ਼ੂ ਆ, ਖਰੀਦਦਾਰੀ ਕਰਿਓ। ਪਸ਼ੂ ਸਾਰੇ ਚੰਗੇ ਤੇ ਧਾਰੂ ਦੁੱਧ ਵਾਲੇ ਨੇ। ਧੰਨਵਾਦ ਸਾਰਿਆਂ ਦਾ, ਮਿਲਦੇ ਆ ਜਲਦੀ ਅਗਲੀ ਅਪਡੇਟ ਦੇ ਨਾਲ। ਰੱਬ ਰਾਖਾ ਜੀ।